Punjab ਦੀ ਰਾਜਨੀਤੀ ਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰ ਰਿਹਾ ਜਿਹੜਾ ਦਿਲਚਸਪ ਵੀ ਹੈ ਤੇ ਨਾਲੋਂ ਨਾਲ ਹੈਰਾਨ ਕਰਦਾ। ਦਿਲਚਸਪ ਇਸ ਕਰਕੇ ਕਿ ਨਗਰ ਨਿਗਮ ਦੀਆਂ ਚੋਣਾਂ ਨੇ, ਰੂਲਿੰਗ ਧਿਰ ਹੈ ਆਮ ਆਦਮੀ ਪਾਰਟੀ, ਸ਼ਰੇਆਮ ਵਿਰੋਧੀ ਧਿਰ ਕਹਿ ਰਹੀ ਹੈ ਕਿ ਰੂਲਿੰਗ ਧਿਰ ਸਾਡੇ ਨਾਲ ਧੱਕਾ ਕਰ ਰਹੀ ਹੈ। ਪਹਿਲਾਂ ਆਹੀ ਧੱਕਾ ਸਾਡੇ ਨਾਲ ਵੱਖ-ਵੱਖ Election ਦੇ ਵਿੱਚ ਕੀਤਾ, Lok Sabha ਦੇ ਵਿੱਚ ਸਾਡੇ ਨਾਲ ਧੱਕਾ ਹੋਇਆ, Lok Sabha ਤੋਂ ਬਾਅਦ 4 ਜਿਮਨੀ ਚੋਣਾਂ ਆਉਂਦੀਆਂ ਨੇ, ਉਹਨਾਂ ਜਿਮਨੀ ਚੋਣਾਂ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ ਤੇ ਫਿਰ ਪੰਚਾਇਤੀ ਜਿਹੜੀਆਂ ਚੋਣਾਂ ਨੇ ਜਿਮਨੀ ਚੋਣਾਂ ਤੋਂ ਪਹਿਲਾਂ ਹੋਈਆਂ ਸੀ ਉਹ 15 ਅਕਤੂਬਰ ਨੂੰ, ਤੇ ਪੰਚਾਇਤੀ ਚੋਣਾਂ ਦੇ ਵਿੱਚ ਸਾਡੇ ਬੰਦਿਆਂ ਦੇ ਕਾਗਜ਼ ਫਾੜੇ ਗਏ, ਸਾਡੇ ਬੰਦੇ ਕੁੱਟੇ ਗਏ, ਸਾਨੂੰ ਕਾਗਜ਼ ਭਰਨ ਨਹੀਂ ਦਿੱਤੇ ਗਏ, ਕਾਗਜ਼ ਕੈਂਸਲ ਕਰਤੇ ਗਏ, ਸਾਨੂੰ NOC ਨਹੀਂ ਮਿਲੀ। ਇਹ ਇਲਜ਼ਾਮ ਅਕਾਲੀਆਂ ਨੇ ਵੀ ਲਾਏ, ਕਾਂਗਰਸੀਆਂ ਨੇ ਵੀ ਲਾਏ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ। ਤੇ ਇਸ ਚੀਜ਼ ਨੂੰ ਜਦੋਂ ਆਮ ਆਦਮੀ ਪਾਰਟੀ ਕਾਊਂਟਰ ਕਰਦੀ ਹੈ, ਉਹ ਜਵਾਬ ਦਿੰਦੇ ਨੇ ਕਿ ਤੁਸੀਂ ਆਪਣੇ ਵੇਲੇ ਦਾ ਜਿਹੜਾ ਤੁਹਾਡਾ ਕਾਰਜਕਾਰੀ ਹੈਗੀ ਹੈ ਆਪਣੇ ਸਮੇਂ ਦੀ, ਉਹ ਦੇਖੋ ਤੁਸੀਂ ਕੀ ਨਹੀਂ ਕੀਤਾ। ਹਾਲਾਂਕਿ ਇਹ ਵੀ ਬੜੀ ਇੱਕ ਹਾਸੋਹੀਣੀ ਹੈ ਕਿ ਜੇਕਰ ਉਹਨਾਂ ਨੇ ਕੀਤਾ ਤਾਂ ਅਸੀਂ ਵੀ ਕਰਾਂਗੇ, ਜੇਕਰ ਉਹ ਮਾੜੇ ਹੋ ਗਏ ਤਾਂ ਅਸੀਂ ਵੀ ਮਾੜੇ ਬਣਾਂਗੇ। ਇੱਕ ਤਾਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜੋ ਕੁਝ ਪਿਛਲੇ ਦਿਨੀ ਹੋਇਆ ਉਹ ਸਭ ਦੇ ਸਾਹਮਣੇ ਹੈ, ਤੇ ਇਹਦੇ ਨਾਲੋਂ ਨਾਲ ਆਪਾਂ ਦੇਖ ਰਹੇ ਹਾਂ ਕਿ Punjab ਦੇ ਵਿੱਚ ਕਿਸਾਨ ਅੰਦੋਲਨ ਹੈ, ਕਿਸਾਨ ਅੰਦੋਲਨ ਹੈ ਤੇ ਜਿਹੜੇ ਆਗੂ ਨੇ ਉਹ ਕਹਿੰਦੇ ਕਿ ਅਸੀਂ MSP ਦੀ ਲੜਾਈ ਲੜ ਰਹੇ ਹਾਂ। ਦੋ ਫੋਰਮ ਨੇ, KMM ਤੇ SKM non political, ਜਿਹੜੇ ਕਹਿੰਦੇ ਕਿ ਅਸੀਂ MSP ਦੀ ਲੜਾਈ ਲੜ ਰਹੇ ਹਾਂ, ਤਮਾਮ ਹੋਰ ਮੰਗਾਂ ਵੀ ਡਰਾਫਟ ਕੀਤੀਆਂ ਹੋਈਆਂ ਹੈਗੀਆਂ ਨੇ। ਤੇ ਉਹਦੇ ਤੇ ਗੱਲ ਕਰਾਂਗੇ ਕਿਸਾਨ ਅੰਦੋਲਨ ਦੇ, ਕਿਉਂਕਿ ਆਉਣ ਵਾਲਾ ਕੱਲ ਯਾਨੀ ਕਿ 14 ਦਸੰਬਰ ਨੂੰ ਕਿਸਾਨ ਇੱਕ ਵਾਰ ਜਾ ਕੇ ਫਿਰ ਬੈਰੀਕੇਡਾਂ ਦੇ ਵਿੱਚ ਵੱਜਣਗੇ ਕਿ ਸਾਨੂੰ ਦਿੱਲੀ ਜਾਣ ਦਿਓ, ਦਿੱਲੀ ਅਗਲਿਆਂ ਨੇ ਜਾਣ ਨਹੀਂ ਦੇਣਾ, ਜ਼ਖਮੀ ਹੋ ਕੇ ਫਿਰ ਵਾਪਸ ਆ ਜਾਣਗੇ, ਨਾਮ ਮਰਜੀਵੜਿਆਂ ਦਾ ਦਿੱਤਾ ਹੋਇਆ। ਤੇ ਇੱਕ ਹਰਿਆਣਾ ਤੋਂ MP ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਹਰਿਆਣਾ ਦੇ ਵਿੱਚ ਨਸ਼ਾ ਆ ਰਿਹਾ ਇਹ ਤਾਂ ਭੇਜੇ Punjab ਰਿਹਾ। ਤੇ ਜਿਹੜਾ ਪਹਿਲਾਂ 2021 ਦੇ ਵਿੱਚ ਕਹਿੰਦੇ ਕਿਸਾਨ ਅੰਦੋਲਨ ਹੋਇਆ, ਉਦੋਂ ਉਸ ਅੰਦੋਲਨ ਦੇ ਵਿੱਚੋਂ ਕਹਿੰਦੇ ਕਿ 700 ਕੁੜੀਆਂ ਗਾਇਬ ਹੋ ਗਈਆਂ। ਉਹ ਉਸ ਭਾਈ ਸਾਹਿਬ ਕੋਲੇ ਪਤਾ ਨਹੀਂ ਕਿੱਥੋਂ ਰਿਪੋਰਟਾਂ ਆਈਆਂ ਤੇ ਅੱਜ ਉਸ ਦੀ ਅੱਖ ਖੁੱਲ੍ਹ ਗਈ। ਸੈਂਟਰ ਦੇ ਵਿੱਚ ਉਦੋਂ ਵੀ ਤੁਹਾਡੀ ਸਰਕਾਰ ਸੀ, ਹਰਿਆਣਾ ਦੇ ਵਿੱਚ ਉਦੋਂ ਵੀ ਤੁਹਾਡੀ ਸਰਕਾਰ ਸੀ, ਅੱਜ ਵੀ ਤੁਹਾਡੀ ਸਰਕਾਰ ਹੈ, ਫਿਰ ਤੂੰ ਭਾਈ ਜਾ ਕੇ ਇਨਕੁਆਇਰੀ ਕਰਾ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ। ਤੇ ਇਹਦੇ ਨਾਲੋਂ ਨਾਲ Punjab ਦੇ ਵਿੱਚ ਇੱਕ ਹੋਰ ਘਟਨਾ ਵਾਪਰੀ, ਉਹ ਸੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲੇ। ਅਕਾਲ ਤਖਤ ਸਾਹਿਬ ਤੇ ਜਦੋਂ ਉਹ ਸੇਵਾ ਆਪਣੀ ਨਿਭਾ ਰਹੇ ਸੀ ਜਿਹੜੀ ਲੱਗੀ ਉਹਨਾਂ ਨੂੰ, ਉਦੋਂ ਉਹਨਾਂ ਦੇ ਉੱਪਰ ਅਟੈਕ ਹੁੰਦਾ। ਉਸ ਨੂੰ ਲੈ ਕੇ ਬਹੁਤ ਕਿਆਸ ਰਾਈਆਂ ਨੇ, ਬੜੇ ਤਰੀਕੇ ਦੇ ਰਿਊਮਰਸ ਹੈਗੇ ਨੇ। ਤੇ ਨਾਲੋਂ ਨਾਲ Shiromani Akali Dal ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਭਾਵੇਂ ਉਹ ਜਿਹੜੇ CP ਨੇ ਉੱਥੇ ਦੇ ਅੰਮ੍ਰਿਤਸਰ ਦੇ, ਉਹਨਾਂ ਦੇ ਉੱਪਰ ਇਲਜ਼ਾਮ ਜਾਂ Punjab ਸਰਕਾਰ ਦੇ ਉੱਪਰ ਹਮਲਾ ਉਹ ਕਰ ਰਹੇ ਨੇ। ਅੱਜ Bhagwant Mann ਸਾਹਿਬ ਵੀ ਦੁਬਾਰੇ ਫਿਰ ਬੋਲੇ ਨੇ ਇਸ ਮਾਮਲੇ ਤੇ, ਉਹਨਾਂ ਨੇ ਕੀ ਕਿਹਾ ਉਹ ਵੀ ਤੁਹਾਡੇ ਨਾਲ ਆਪਾਂ ਜਿਹੜਾ ਹੈਗਾ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਪਰਮਿੰਦਰ ਜੀ, ਆਪਾਂ ਇਹ ਖਬਰ ਲੈਂਦੇ ਹਾਂ ਕਿ ਜਿਹੜੇ ਨਗਰ ਨਿਗਮ ਦੀਆਂ ਚੋਣਾਂ ਨੇ Punjab ਦੇ ਵਿੱਚ, ਤੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਨੂੰ ਕਾਗਜ਼ ਨਹੀਂ ਭਰਨ ਦਿੰਦੇ ਹੈਗੇ, ਜਦੋਂ ਕਾਗਜ਼ ਭਰਨ ਜਾਂਦੇ ਆ ਸਾਡੇ ਬੰਦਿਆਂ ਨੂੰ ਕੁੱਟਦੇ ਨੇ ਫੜ ਕੇ, ਕਾਗਜ਼ ਪਾੜ ਦਿੰਦੇ ਨੇ ਇਹ, ਤੇ ਪੁਲਿਸ ਕਹਿੰਦੇ ਕਿ ਨਾਲ ਮਿਲੀ ਹੋਈ ਹੈ ਇਹਨਾਂ ਦੇ, ਇਹ ਸਾਰਾ ਕੁਝ ਹੋ ਰਿਹਾ ਜੀ।
ਗੁਰਜਿੰਦਰ ਜੀ, ਗੱਲ ਜੇ ਆਪਾਂ ਕਰੀਏ ਕਿ ਧੱਕਾ ਹੋ ਰਿਹਾ ਜਾਂ ਪੁਲਿਸ ਮੂਕ ਦਰਸ਼ਕ ਬਣੀ ਹੋਈ ਹੈ, ਇਹਦੀ ਗੱਲ 'ਚ ਕੋਈ ਆਪਾਂ ਕਹਿ ਸਕਦੇ ਹਾਂ ਕਿ ਅਤਕਥਨੀ ਤਾਂ ਨਹੀਂ ਹੈ। ਜਿੱਥੇ ਧੱਕਾ ਹੋਇਆ ਤਾਂ ਹੋਇਆ ਹੀ ਆ, ਉਹਦਾ ਸ਼ਰੇਆਮ ਦਿਖਦਾ ਵੀ ਹੈਗਾ, ਕੈਮਰੇ ਵੀ ਚੱਲਦੇ ਰਹੇ ਆ। ਲੇਕਿਨ ਜੇ ਦੋਨਾਂ ਪੱਖਾਂ ਦੀ ਸੁਣੀ ਜਾਵੇ ਤਾਂ ਇੱਕ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੀ ਸੱਤਾ ਧਿਰ ਹੈਗੀ ਆ, ਉਹ ਕਹਿੰਦੇ ਕਿ ਹਜੂਮ ਬੰਨ੍ਹ ਬੰਨ੍ਹ ਕੇ ਕਾਗਜ਼ ਭਰਨ ਆ ਰਹੇ ਨੇ ਤੇ ਇਹਨਾਂ ਨੂੰ ਇਸ ਕਰਕੇ ਰੋਕਿਆ ਹੈ ਵੀ ਭੀੜ ਵਗੈਰਾ ਨਾ ਹੋਵੇ, ਜਿਹੜਾ ਬੰਦਾ ਕਾਗਜ਼ ਜਿਹੜਾ ਮਤਲਬ ਉਮੀਦਵਾਰ ਹੈਗਾ ਉਹ ਜਾਵੇ, ਨਾਲ ਇੱਕ ਉਹਦੇ ਜਿਹਨੇ ਪ੍ਰਪੋਜ਼ ਕਰਨਾ ਨਾ ਹੁੰਦਾ ਉਹ ਜਾਵੇ ਤੇ ਕਾਗਜ਼ ਭਰ ਦੇਵੇ। ਬਾਕੀ ਜਿਹੜੇ ਕਾਗਜ਼ ਫਾੜਨ ਦੀ ਗੱਲ ਹੈ, ਉਹ ਵਿਰੋਧੀ ਧਿਰਾਂ ਦਾ ਇਹ ਕਹਿ ਰਹੀਆਂ ਨੇ ਕਿ ਸਾਡੇ ਕਾਗਜ਼ ਪਤਾ ਨਹੀਂ ਕੌਣ ਨੇ ਲੋਕ ਜਿਹੜੇ ਆ ਕੇ ਖੋਹ ਕੇ ਫਾੜ ਗਏ ਜਾਂ ਆਪ ਵੀ ਫਾੜੇ ਗਏ ਆ ਉਮੀਦਵਾਰਾਂ ਨੇ, ਆਜ਼ਾਦ ਉਮੀਦਵਾਰਾਂ ਨੇ, ਜਿਵੇਂ ਪਟਿਆਲਾ ਦੇ ਵਿੱਚ ਵੀ ਹੋਇਆ, ਇੱਦਾਂ ਦੀਆਂ ਇੱਕ ਦੋ ਘਟਨਾ ਵਾਪਰੀਆਂ ਨੇ। ਇੱਕ ਭਾਜਪਾ ਉਮੀਦਵਾਰ ਦੇ ਕਾਗਜ਼ ਖੋਹ ਕੇ ਵੀ ਕੋਈ ਬੰਦਾ ਭੱਜ ਗਿਆ, ਉਹ ਕੈਮਰੇ 'ਚ ਭਾਵੇਂ ਆਇਆ ਹੀ ਹੈਗਾ ਪਰ ਪਤਾ ਨਹੀਂ ਲੱਗ ਰਿਹਾ ਕੌਣ ਹੈ, ਅਣਪਛਾਤਾ ਕਹਿੰਦੇ। ਤੇ ਦੂਜੇ ਧਿਰ ਸੱਤਾ ਧਿਰ ਕਹਿੰਦੀ ਹੈ ਕਿ ਇਹਨਾਂ ਦੇ ਆਪਦੇ ਹੀ ਬੰਦੇ ਨੇ, ਇਹਨਾਂ ਨੂੰ ਪਤਾ ਵੀ ਸਾਡੀ ਹਾਰ ਹੋਣੀ ਹੈ ਤੇ ਇੱਦਾਂ ਦੀਆਂ ਘਟਨਾਵਾਂ ਕਰਕੇ ਇਹ ਆਪਣੀ ਹਮਦਰਦੀ ਲੈਣਾ ਚਾਹੁੰਦੇ ਨੇ, ਜਦ ਕਿ ਲੜਨਾ ਇਹਨਾਂ ਨੂੰ ਚਾਹੁੰਦੇ ਨਹੀਂ ਹੈਗੇ। ਦੂਜਾ ਉਮੀਦਵਾਰ ਵੀ ਨਹੀਂ ਮਿਲ ਰਹੇ। ਪੰਚਾਇਤੀ ਚੋਣਾਂ ਦੇ ਵਿੱਚ ਵੀ ਦੇਖਿਆ, ਚਲੋ ਸੱਤਾ ਧਿਰ ਹੁੰਦੀ ਹੈ, ਜਦੋਂ ਕਾਬਜ਼ ਹੁੰਦੀ ਹੈ ਨਾ ਸੱਤਾ ਧਿਰ ਤੇ, ਕੋਈ ਵੀ ਪਾਰਟੀ ਸੱਤਾ ਧਿਰ ਬਣ ਜਾਂਦੀ ਹੈ, ਸੱਤਾ ਤੇ ਕਾਬਜ਼ ਹੁੰਦੀ ਹੈ, ਤਾਂ ਜਿਹੜਾ ਇੱਦਾਂ ਦਾ ਧੱਕਾ ਇਹ ਤਾਂ ਇੱਕ ਇਹ ਮੰਨ ਲੈਂਦਾ ਕਿ ਸਾਡਾ ਹੱਕ ਹੈ, ਰਾਈਟ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਵੀ ਪਾਰਟੀ ਇਹਦਾ ਉਹ ਬਚ ਜੂਗੀ ਜਾਂ ਉਹਨੇ ਨਹੀਂ ਧੱਕਾ ਕਰਿਆ ਜਾਂ ਨਹੀਂ ਕਰੇਗੀ ਜਾਂ ਨਹੀਂ ਕਰ ਰਹੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ, ਇਹ ਤਾਂ ਵੈਸੇ ਵੀ ਆਪਾਂ ਪਹਿਲਾਂ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਜਿਹੜੀ ਜਿਸ ਪਾਰਟੀ ਦੀ ਸਰਕਾਰ ਆ ਜਾਵੇ ਉਹਨੂੰ ਨਾਮਜ਼ਦਗੀਆਂ ਹੀ ਕਰ ਦੇਣੀਆਂ ਚਾਹੀਦੀਆਂ ਨੇ ਇੱਦਾਂ ਹੀ ਸਿੱਧੇ ਤੌਰ ਤੇ। ਇਹ ਚੋਣਾਂ ਕਰਵਾ ਕੇ ਤਾਂ ਲੋਕਾਂ ਦਾ ਕਚੁੰਬਰ ਕੱਢ ਦਿੰਦੇ ਆ। ਪਿੰਡਾਂ, ਕਸਬਿਆਂ ਜਾਂ ਸ਼ਹਿਰਾਂ ਦੇ ਵਿੱਚ ਕਹਿ ਦਓ ਕਿ ਆਪਸੀ ਵੈਰ ਪੈ ਜਾਂਦਾ, ਉਹਨਾਂ ਤੋਂ ਬਚਾਅ ਹੋ ਸਕਦਾ। ਦੂਜਾ ਭਾਜਪਾ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਦਾਂ ਦੀ ਹਰਕਤ ਕਰ ਵੀ ਸਕਦੀ ਹੈ, ਵੀ ਵਿਰੋਧੀ ਪਾਰਟੀਆਂ ਕਰ ਵੀ ਸਕਦੀਆਂ ਨੇ। ਫਿਲਹਾਲ ਗ੍ਰਾਫ ਜਿਹੜਾ ਹੈ ਕਿਸੇ ਵੀ ਪਾਰਟੀ ਦਾ, ਚਾਹੇ ਸੱਤਾ ਧਿਰ ਹੈ, ਉਹ ਬਹੁਤਾ ਵਧੀਆ ਨਹੀਂ ਹੈਗਾ ਲੋਕਾਂ ਦੇ ਵਿੱਚ। ਕਾਰਗੁਜ਼ਾਰੀਆਂ ਸਾਰਿਆਂ ਦੀਆਂ ਹੀ ਮਾੜੀਆਂ ਨੇ ਤੇ ਕੋਈ ਵੀ ਧਿਰ ਇਹ ਨਹੀਂ ਕਹਿ ਸਕਦੀ ਕਿ ਸਾਡੀ ਕਾਰਗੁਜ਼ਾਰੀ ਜਦੋਂ ਅਸੀਂ ਸੱਤਾ 'ਚ ਸੀਗੇ ਅਸੀਂ ਵਾਧੂ ਕੰਮ ਕਰੇ ਆ ਤੇ ਸਾਨੂੰ ਲੋਕ ਹੁਣ ਵੋਟਾਂ ਪਾ ਦੇਣਗੇ। ਇਹੋ ਜਿਹੀ ਕੋਈ ਵੀ ਧਿਰ ਉੱਭਰ ਕੇ ਸਾਹਮਣੇ ਨਹੀਂ ਆਈ ਹਾਲੇ ਤੱਕ। ਫਿਲਹਾਲ ਸੱਤਾ ਧਿਰ ਨੂੰ ਵੀ ਪਤਾ ਲੱਗ ਗਿਆ। ਸੋ ਆਪਾਂ ਦੋਨੋਂ ਪੱਖਾਂ ਨਾਲ ਇਹ ਕਹਿ ਸਕਦੇ ਹਾਂ ਕਿ ਧੱਕਾ ਹੋਇਆ ਵੀ ਹੈਗਾ ਤੇ ਇਹ ਵੀ ਪੱਖ ਵਿਚਾਰਨ ਵਾਲਾ ਹੈਗਾ ਕਿ ਦੂਜੀਆਂ ਪਾਰਟੀਆਂ ਸੱਤਾ ਧਿਰ ਤੇ ਇਲਜ਼ਾਮ ਲਗਾਉਣ ਵਾਸਤੇ ਇਸ ਤਰ੍ਹਾਂ ਦਾ ਕੁਝ ਕਰ ਵੀ ਸਕਦੀਆਂ ਨੇ। ਮੋਗਾ ਦਾ ਇੱਕ ਤੁਸੀਂ ਦੇਖਿਆ ਹੋਊਗਾ, ਮੋਗਾ ਦੇ ਵਿੱਚ ਤਾਂ ਵਿਰੋਧੀਆਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ ਕਹਿੰਦੇ।
ਖਬਰਾਂ ਤਾਂ ਇਹ ਵੀ ਆਈਆਂ ਨੇ, ਕਈ ਥਾਵਾਂ ਤੇ ਹੋਇਆ ਧੱਕਾ, ਪਰ ਇਹ ਨਹੀਂ ਕਹਿ ਸਕਦੇ ਕਿ ਪੂਰਾ ਪੂਰਾ ਸੂਰਾ ਹੋਇਆ। ਜਿੰਨਾ ਕੁ ਪਾਰਟੀ ਨੂੰ ਚਾਹੀਦਾ ਸੀਗਾ, ਜਿੰਨਾ ਕੁ ਪਾਰਟੀ ਚਾਹੁੰਦੀ ਸੀ, ਐਂ ਕਹਿ ਲਓ ਸੱਤਾ ਧਿਰ ਜਿੰਨਾ ਕੁ ਚਾਹੁੰਦੀ ਸੀ ਓਨਾ ਕਰ ਚੁੱਕੀ ਆ। ਤੇ ਦੂਜੀਆਂ ਧਿਰਾਂ ਨਾਲ ਆਪਾਂ ਕਹਿ ਸਕਦੇ ਜਦੋਂ ਉਹਨਾਂ ਦੇ ਸੱਤਾ ਦੇ ਵਿੱਚ ਸੀਗੀਆਂ ਉਹ ਵੀ ਧੱਕਾ ਕਰਦੀਆਂ ਰਹੀਆਂ ਨੇ। ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਜੇ ਉਹਨਾਂ ਨੇ ਕੀਤਾ ਤਾਂ ਸਾਡਾ ਵੀ ਹੱਕ ਬਣਦਾ, ਉਹ ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਕਿ ਜਿਹੜਾ ਕਾਬਜ ਹੁੰਦਾ ਨਾ, ਸਰਕਾਰ ਬਣ ਜਾਂਦੀ ਹੈ, ਸੱਤਾ 'ਚ ਬਹਿ ਜਾਂਦਾ ਆ ਕੇ, ਉਹ ਆਪਣਾ ਹੱਕ ਸਮਝਦਾ, ਉਹ ਕਹਿੰਦਾ ਮੈਂ ਕਰ ਲਵਾਂ। ਪਰ ਐਂ ਕਿ ਵਾਧੂ ਬੋਝ ਪਾ ਕੇ ਮਤਲਬ ਕਹਿ ਲਓ ਵਿੱਤੀ ਬੋਝ ਵੀ ਪੈ ਜਾਂਦਾ ਬਜਟ ਤੇ ਕਹਿ ਲਓ ਜਾਂ ਸੂਬੇ ਤੇ ਕਹਿ ਲਓ, ਜਿੱਥੇ ਇੱਦਾਂ ਦੀਆਂ ਚੋਣਾਂ ਹੁੰਦੀਆਂ ਨੇ ਛੋਟੀਆਂ ਛੋਟੀਆਂ, ਤੇ ਲੋਕਾਂ ਦੇ ਵਿੱਚ ਵੈਰ ਵੀ ਵਧਾਉਣਾ ਹੈ। ਹੁਣ ਤਾਂ ਇਹੀ ਕਰ ਸਕਦੇ, ਕਹਿ ਵੀ ਸਕਦੇ ਆਪਾਂ ਕਿ ਜੇ ਇੱਦਾਂ ਹੀ ਕਰਨਾ ਹੈ, ਸਾਰੀਆਂ ਪਾਰਟੀਆਂ ਨੇ ਸਮਝ ਲਿਆ ਕਿ ਅਸੀਂ ਧੱਕਾ ਕਰਨਾ ਸਾਡਾ ਹੱਕ ਹੈ, ਤਾਂ ਫਿਰ ਨਾਮਜ਼ਦ ਕਰ ਦਿਆ ਕਰਨ ਕਿ ਸਾਡਾ ਬੰਦਾ ਇਹ ਹੈ, ਇਹੀ ਬੈਠੂਗਾ ਕੁਰਸੀ ਤੇ, ਇਹੀ ਮੇਅਰ ਬਣੂਗਾ, ਇਹੀ MC ਲੜੂਗਾ, ਇਹੀ ਪੰਚਾਇਤ ਤੋਂ ਸਰਪੰਚ ਬਣੂਗਾ, ਇਹੀ ਪੰਚ ਬਣੂਗਾ, ਤੇ ਗੱਲ ਖਤਮ ਹੋ ਗਈ। ਉਹ ਮੇਰੇ ਖਿਆਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਹੋ ਵੀ ਜਾਵੇ, ਜੇ ਕੋਈ ਸਮਝਦਾਰੀ ਵਾਲਾ ਕਦਮ ਚੱਕ ਲਿਆ ਕਰਨ ਜਾਂ ਲੋਕ ਹੀ ਵਿਰੋਧ ਕਰ ਦੇਣ, ਹੋ ਸਕਦਾ ਇੱਦਾਂ ਦਾ ਫੈਸਲਾ ਲੈਣ ਲਈ ਪਾਰਟੀਆਂ ਮਜਬੂਰ ਹੋ ਜਾਣ। ਜੀ।
ਜੀ ਬਿਲਕੁਲ। ਨਹੀਂ ਦੇਖੋ ਪਰਮਿੰਦਰ ਜੀ ਕਿ ਸਿਆਸਤਦਾਨ ਜਿਹੜਾ ਹੁੰਦਾ, ਕੋਈ ਬੰਦਾ MLA ਬਣ ਗਿਆ ਨਾ, ਤੇ ਉਹਦਾ ਜਿਹੜਾ ਧੱਕਾ ਜਾਂ ਸਰਕਾਰ ਹੈ ਪੂਰੀ ਇੱਕ, ਉਹਦਾ ਧੱਕੇ ਦੀ ਜਿਹੜੀ ਸੀਮਾ ਉਹ ਹੈਗੀ ਆ ਪੁਲਿਸ, ਕਿ ਪੁਲਿਸ ਨੂੰ ਭੇਜਾਂਗੇ ਅਸੀਂ, ਪੁਲਿਸ ਬੰਦਿਆਂ ਨੂੰ ਡਰਾ ਦੂਗੀ, ਪੁਲਿਸ ਬੰਦਿਆਂ ਨੂੰ ਧਮਕਾ ਦੂਗੀ ਤੇ ਬਸ, ਇਸ ਤੇ ਅੱਗੇ ਤਾਂ ਕੋਈ ਧੱਕਾ ਹੈ ਨਹੀਂ। ਹੁਣ ਜਿਹੜੇ ਆਹ ਲੋਕ ਕਹਿੰਦੇ ਨੇ ਕਿ ਧੱਕਾ ਕਰਨਾ ਤਾਂ ਸਾਡਾ ਰਾਈਟ ਹੈ ਜੀ, ਸਾਡੇ ਕੋਲ ਤਾਂ ਪਾਵਰ ਹੈ, ਅਸੀਂ ਤਾਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਭਾਵੇਂ ਉਹ ਅਕਾਲੀ ਹੈ, BJP ਹੈ, Congress ਵਾਲੇ ਆ ਜਾਂ ਇਹ ਆਮ ਆਦਮੀ ਪਾਰਟੀ ਵਾਲੇ ਨੇ। ਜੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹਾਂ, ਹਾਲਾਂਕਿ ਠੀਕ ਹੈ Punjab ਦੇ ਜਿਹੜੇ MLA ਨੇ ਬਹੁਤ ਇਹ ਪੜ੍ਹੇ ਲਿਖੇ ਨੇ, ਇੰਟੈਲੈਕਚੁਅਲ ਤੌਰ ਦੇ ਉੱਪਰ ਪੋਲੀਟੀਕਲ ਥਿੰਕਿੰਗ ਬੜੀ ਹਾਈ ਹੈ ਇਹਨਾਂ ਲੋਕਾਂ ਦੀ। ਜੇਕਰ ਸੈਂਟਰ ਦੀ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਕਿ ਉਹ ਲਗਾਤਾਰ ਲਗਾਤਾਰ ਪ੍ਰਾਈਵੇਟਾਈਜੇਸ਼ਨ ਵੱਲ ਵੱਧ ਰਹੀ ਹੈ, ਕਿ ਉਹ ਕਾਨੂੰਨ ਲੈ ਕੇ ਆ ਰਹੀ ਹੈ ਨਵੇਂ ਤੋਂ ਨਵੇਂ, ਵਨ ਨੇਸ਼ਨ ਵਨ Election ਲੈ ਕੇ ਆ ਰਹੀ ਹੈ, ਜੇਕਰ ਕੱਲ੍ਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹਾਂ, ਫਿਰ ਤੁਸੀਂ ਚੀਕਾਂ ਮਾਰੋਗੇ ਕਿ ਹੁਣ ਤਾਂ ਜੀ ਫੈਡਰਲਿਜ਼ਮ ਤੇ ਹਮਲਾ, ਸੂਬੇ ਦੇ ਵੱਧ ਅਧਿਕਾਰਾਂ ਤੇ ਹਮਲਾ। ਜੇਕਰ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ, ਕਿਉਂਕਿ ਜਿਹੜੇ ਇੱਕ ਹੋਰ ਬਿੱਲ ਲੈ ਕੇ ਆ ਰਹੀ ਹੈ ਸੈਂਟਰ ਦੀ ਸਰਕਾਰ, ਉਹ ਬਿੱਲ ਹੈਗਾ ਕਿ ਉਹ ਅਮੈਂਡਮੈਂਟ ਕਰ ਸਕਦੇ ਨੇ, ਪਹਿਲਾਂ ਵੀ ਕਰ ਸਕਦੇ ਸੀ, ਹੁਣ ਦਾਇਰਾ ਵਿਸ਼ਾਲ ਕਰ ਰਹੇ ਨੇ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਦਾ। ਜਿਹੜੀ ਪੁਲਿਸ ਹੈ, ਜੇਕਰ ਕੱਲ੍ਹ ਇਸ ਨੂੰ ਉਹ ਸੈਂਟਰ ਆਪਣੇ ਕੰਟਰੋਲ ਦੇ ਵਿੱਚ ਕਰ ਲੈਂਦਾ, ਫਿਰ ਆਹੀ MLA, ਆਹੀ ਜਿਹੜੀ ਸਰਕਾਰਾਂ ਨੇ ਫਿਰ ਕਿਸੇ ਬੁੱਧੀਜੀਵੀ ਕੋਲੋਂ ਸੁਣ ਕੇ, ਜਦੋਂ ਬੁੱਧੀਜੀਵੀ ਕਹੂਗਾ ਉਹ ਕਿ ਸੂਬੇ ਦੇ ਵੱਧ ਅਧਿਕਾਰਾਂ ਤੇ ਡਾਕਾ, ਇਹਨਾਂ ਨੇ ਵੀ ਆਹੀ ਗੁਣਗਾਨ ਕਰਨਾ। ਦੇਖੋ ਜੀ, ਸੈਂਟਰ ਦੀਆਂ ਸਰਕਾਰਾਂ ਤਾਂ ਵੱਧ ਅਧਿਕਾਰਾਂ ਤੇ ਡਾਕੇ ਮਾਰ ਰਹੀਆਂ ਨੇ, ਪੁਲਿਸ ਵੀ ਆਪਣੇ ਕੰਟਰੋਲ ਦੇ ਵਿੱਚ ਕਰ ਲਈ, ਜਿਵੇਂ ਦਿੱਲੀ ਦੇ ਵਿੱਚ ਹੈ ਜਾਂ ਜਿਵੇਂ ਹੋਰ ਯੂਟੀ ਰਾਜਾਂ ਦੇ ਵਿੱਚ ਹੈ, ਫਿਰ ਤੁਹਾਡੇ ਪੱਲੇ ਕੁਛ ਨਹੀਂ ਰਹਿਣਾ। ਐਮਐਲਏ ਦੀ ਜਿਹੜੀ ਇੱਕ ਤਾਕਤ ਹੁੰਦੀ ਹੈ, ਉਹ ਐਮਐਲਏ ਦੀ ਤਾਕਤ ਕਿਸੇ ਐਮਸੀ ਤੋਂ ਵੱਧ ਨਹੀਂ ਹੋਣੀ, ਪਿੰਡ ਦੇ ਪੰਚ ਸਰਪੰਚ ਤੋਂ ਵੱਧ ਨਹੀਂ ਹੋਣੀ, ਕਿਉਂਕਿ ਤੁਹਾਡੇ ਕੋਲ ਤਾਂ ਸਿਰਫ ਆਹੀ ਵਿਧਾਨ ਹੈ ਕਿ ਤੁਹਾਡੇ ਕੋਲ ਪੁਲਿਸ ਹੈ, ਹੋਰ ਤਾਂ ਕੁਛ ਹੈ ਨਹੀਂ ਧੱਕੇ ਦਾ। ਤੇ ਜੇਕਰ ਕੱਲ੍ਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਸੈਂਟਰ ਜਿਹੜੀ ਲਗਾਤਾਰ ਪ੍ਰਾਈਵੇਟਾਈਜੇਸ਼ਨ ਵੱਲ ਵੱਧ ਰਹੀ ਹੈ, ਪੁਲਿਸ ਵੀ ਆਪਣੇ ਕੰਟਰੋਲ ਦੇ ਵਿੱਚ ਕਰ ਲਈ, ਤਾਂ ਤੁਸੀਂ ਕੀ ਕਰੋਗੇ? ਫਿਰ ਤੁਸੀਂ ਰੋਣਾ ਪਿੱਟੋਗੇ? ਪਹਿਲਾਂ ਹੀ ਦੇਖ ਕੇ ਚੱਲੋ ਨਾ ਜੀ।
ਜੀ ਬਿਲਕੁਲ, ਉਹਦਾ ਵਾਧਾ ਇੱਧਰਲੇ ਪਾਸੇ ਨੂੰ ਰਹੇ ਨੇ ਨਾ। Modi ਟੀਮ ਜਿਹੜੀ ਹੈ, BJP ਹੈ, ਉਹ ਇਸੇ ਵੱਲ ਕਦਮ ਵਧਾ ਰਹੀ ਹੈ ਕਿ ਜਿਹੜੀ ਸੱਤਾ ਇਹ ਸਾਡੇ ਕਬਜ਼ੇ 'ਚ ਹੀ ਰਹੇ। ਔਰ ਹੁਣ ਤੱਕ ਤਾਂ ਤੁਸੀਂ ਦੇਖ ਹੀ ਚੁੱਕੇ, ਕਿੰਨੀਆਂ ਖਬਰਾਂ ਲੱਗ ਚੁੱਕੀਆਂ ਨੇ ਅਖਬਾਰਾਂ 'ਚ ਕੀ, ਟੀਵੀ 'ਚ ਕੀ, ਕਿੰਨੇ ਜਿਹੜੇ ਵੱਡੇ ਪੱਤਰਕਾਰ ਰਹੇ ਨੇ ਉਹਨਾਂ ਨੇ ਆਪਾਂ ਕਹਿ ਲਓ ਕਿ ਨਿਚੋੜ ਕੱਢ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਹੈ ਕਿ ਕਾਰਪੋਰੇਟ ਜਿਹੜੇ ਘਰਾਣੇ ਨੇ ਉਹਨਾਂ ਨੂੰ ਅੱਗੇ ਲਿਆਂਦਾ ਜਾ ਰਿਹਾ, ਔਰ ਉਹ ਵੀ ਇੱਕ ਦੂਜੇ ਨੂੰ। ਆਪਾਂ ਇਹ ਨਹੀਂ ਕਹਿੰਦੇ ਕਿ ਕਾਰਪੋਰੇਟ ਘਰਾਣੇ ਮਾੜੇ ਆ, ਅਮਰੀਕਾ ਦੇ ਵਿੱਚ 88% ਹੈ ਜਿਵੇਂ ਤੁਹਾਨੂੰ ਪਤਾ ਹੀ ਆ, ਲੇਕਿਨ ਕੰਪੀਟੀਸ਼ਨ ਕੋਈ ਨਹੀਂ ਰਿਹਾ। ਇੱਕ ਦੋ ਘਰਾਣਿਆਂ ਨੂੰ ਅੱਗੇ ਲੈ ਕੇ ਉਹ ਮੋਨੋਪੋਲੀ ਸਥਾਪਿਤ ਕਰਨ ਦੀ ਗੱਲ ਕਰਦੇ ਨੇ ਤਾਂ ਕਿ ਸੱਤਾ ਉਹਨਾਂ ਦੇ ਹੱਥ 'ਚ ਰਹੇ, ਕਿਉਂਕਿ ਪੈਸੇ ਨਾਲ ਸੱਤਾ ਹਾਸਲ ਕੀਤੀ ਜਾ ਰਹੀ ਹੈ, ਧਰਮ ਦੇ ਨਾਂ ਤੇ ਸੱਤਾ ਹਾਸਲ ਕੀਤੀ ਜਾ ਰਹੀ ਹੈ। ਉਹ ਇਹਨਾਂ ਦੋਵਾਂ ਦੇ ਲਈ ਕਾਰਪੋਰੇਟਾਂ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਉਹ ਕਾਰਪੋਰੇਟ ਨੂੰ ਅੱਗੇ ਲੈ ਕੇ ਆ ਰਹੇ ਨੇ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਕਰਕੇ ਹਟਣਗੇ ਵੀ।
ਜੀ, ਜੇਕਰ ਮਤਲਬ ਸੈਂਟਰ ਆਪਣੇ ਕੰਟਰੋਲ ਦੇ ਵਿੱਚ ਵੀ ਕਰ ਲਵੇ ਪੁਲਿਸ ਨੂੰ, ਭਾਵੇਂ ਕਾਰਪੋਰੇਟ ਦੇ ਅੰਡਰ ਨਾ ਵੀ ਲੈ ਕੇ ਆਵੇ, ਚਲੋ ਕਾਰਪੋਰੇਟ ਦੇ ਅੰਡਰ ਤਾਂ ਆਉਣੀ ਪੁਲਿਸ ਕਿਵੇਂ ਹੈ, ਜੇਕਰ ਸੈਂਟਰ ਕਹੇ ਕਿ ਪੁਲਿਸ ਦਾ ਮਿਸਯੂਜ਼ ਹੁੰਦਾ, ਇਸ ਕਰਕੇ ਅਸੀਂ ਲੀਡ ਕਰਾਂਗੇ।
ਹਾਂਜੀ ਬਿਲਕੁਲ, ਉਹੀ ਸੈਂਟਰ ਆਪਣੇ ਅੰਡਰ ਲੈ ਕੇ ਆਉਣ ਦੀ ਕੋਸ਼ਿਸ਼ਾਂ 'ਚ ਹੈਗੀ ਹੈ। ਮੈਂ ਇਹ ਗੱਲ ਕਰਦਾ ਕਿ ਉਹ ਮੇਰੇ ਖਿਆਲ ਨਾਲ ਇੱਕ ਜਿੱਦਾਂ ਇਹ ਚੱਲ ਰਹੇ ਨੇ, ਵਿਰੋਧ ਕੋਈ ਨਹੀਂ ਹੈ, ਵੱਡੇ ਵੱਡੇ ਲੈਵਲ ਦੇ ਉੱਤੇ BJP ਕੰਮ ਕਰ ਰਹੀ ਹੈ, ਉਹ ਸਫਲ ਵੀ ਹੋ ਸਕਦੇ ਨੇ ਜੇ ਇਦਾਂ ਹੀ ਰੀਜਨਲ ਪਾਰਟੀਆਂ ਜਾਂ ਛੋਟੀਆਂ ਪਾਰਟੀਆਂ ਨੂੰ ਖਤਮ ਕਰਦੇ ਆ ਜਾਂ ਡਰਾ ਦਿਆ ਜਾਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਵਰਤ ਕੇ ਕਿਸੇ ਨੂੰ ਦੱਬ ਲਿਆ, ਕਿਸੇ ਨੂੰ ਕੁੱਟ ਲਿਆ, ਕਿਸੇ ਨੂੰ ਨਾਲ ਰਲਾ ਲਿਆ, ਇਦਾਂ ਕਰਕੇ ਜੇ ਚੱਲਦੇ ਰਹੇ, ਮੇਰੇ ਖਿਆਲ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਇਹ ਉਹ ਕਰਨ ਵਿੱਚ ਸਫਲ ਵੀ ਹੋ ਸਕਦੇ ਨੇ। ਫਿਰ ਇਹ ਪਾਰਟੀਆਂ ਦੇ ਪੱਲੇ ਤਾਂ ਕੁਝ ਰਹਿਣਾ ਹੀ ਨਹੀਂ। ਇਹ ਜਿਹੜਾ ਇਹ ਧੱਕਾ ਹੈ, ਇਹ ਜਰਨਾ, ਇਹ ਸਹਿਣਾ ਬੜਾ ਔਖਾ ਹੋ ਜਾਏਗਾ ਨਾ ਇਹਨਾਂ ਨੂੰ। ਸੋ ਵੱਧ ਰਹੀ ਹੈ BJP ਉੱਧਰਲੇ ਪਾਸੇ, ਤੁਹਾਡੀ ਗੱਲ ਠੀਕ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਹੁਣ ਆਪ ਦੋ ਬਿੱਲ ਤਾਂ ਹੁਣ ਪੇਸ਼ ਕਰ ਰਹੇ ਜਾ ਰਹੇ ਨੇ, ਇਹ ਕਰ ਦਿੱਤੇ ਤੇ ਇਹਨਾਂ ਨੇ ਜ਼ੋਰ ਨਾਲ ਕਰਾ ਵੀ ਲੈਣੇ, ਆਪਣੇ ਧੱਕੇ ਨਾਲ ਕਰਵਾ ਵੀ ਲੈਣੇ ਆ। ਤੇ ਜੇ ਇਦਾਂ ਬਿੱਲ ਲਿਆਉਂਦੇ ਗਏ, ਇਦਾਂ ਹੀ ਪਾਸ ਕਰਾਉਂਦੇ ਰਹੇ, ਤੇ ਇੱਕ ਇੱਕ ਦਿਨ ਇਦਾਂ ਆਊਗਾ ਵੀ ਕਿ ਜਿਹੜਾ ਆਹ ਪੁਲਿਸ ਹੈ ਨਾ ਸਾਰੀ ਸੈਂਟਰ ਦੇ ਅੰਡਰ ਆ ਜਾਵੇ, ਇਸ ਤਰ੍ਹਾਂ ਦਾ ਬਿੱਲ ਵੀ ਲਿਆ ਸਕਦੇ ਨੇ, ਕੁਛ ਵੀ ਕਰ ਸਕਦੇ ਨੇ। ਉਹ ਮੇਰੇ ਖਿਆਲ ਸੋਚਣਾ ਚਾਹੀਦਾ ਹਰ ਇੱਕ ਪਾਰਟੀ ਨੂੰ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ। ਇੱਦਾਂ ਨਹੀਂ ਕਿ ਹੁਣ ਸੱਤਾ ਹੁਣ ਲੈ ਲਓ, ਉਹਨਾਂ ਦੇ ਹੱਥ ਆ ਗਈ, ਉਹਨਾਂ ਨੂੰ ਡੇਗ ਦਿਓ, ਧੱਕਾ ਕਰ ਲਓ, ਆਪ ਬੈਠੇ ਰਹੋ। ਸੋ ਉਹਦੇ ਕਰਕੇ ਨੁਕਸਾਨ ਪੂਰੇ ਦੇਸ਼ ਵਿੱਚ ਕਹਿ ਲਓ ਕਿ ਸੂਬਿਆਂ ਦਾ ਤਾਂ ਹੋਣਾ ਹੀ ਹੋਣਾ, ਤੇ ਦੇਸ਼ ਦਾ ਵੀ ਨੁਕਸਾਨ ਹੈ, ਲੋਕਾਂ ਦਾ ਵੀ ਨੁਕਸਾਨ ਹੋਏਗਾ ਜੀ।
ਜੀ ਬਿਲਕੁਲ, ਹਾਲਾਂਕਿ ਲੋਕ ਸਪੋਰਟ ਕਰਨਗੇ ਫਿਰ ਇਸ ਚੀਜ਼ ਦੀ, ਭਾਵੇਂ ਸਿਆਸੀ ਪਾਰਟੀਆਂ ਕਹਿਣਗੀਆਂ ਕਿ ਗਲਤ ਹੋ ਰਿਹਾ ਹੈ। ਜਦੋਂ ਤੁਸੀਂ ਪੁਲਿਸ ਦਾ ਸਿਆਸੀਕਰਨ ਕਰ ਦੋਗੇ, ਪੁਲਿਸ ਦਾ ਮਿਸਯੂਜ਼ ਕਰੋਗੇ, ਤਾਂ ਉਦੋਂ ਲੋਕ ਕਹਿਣਗੇ ਕਿ ਹਾਂ ਠੀਕ ਹੈ, ਜੇਕਰ ਸੈਂਟਰ ਚਲਾਉਣਾ ਚਾਹੁੰਦਾ। ਤੋ ਸਿਆਸਤਦਾਨ Punjab ਦੇ ਜਾਂ ਹੋਰ ਸੂਬਿਆਂ ਦੇ ਹੁਣੇ ਦੇਖ ਲੈਣ ਕਿ ਜੋ ਉਹ ਕਰਮ ਕਰ ਰਹੇ ਨੇ ਇਹਦਾ ਫਲ ਕੀ ਮਿਲ ਸਕਦਾ। ਪਰਮਿੰਦਰ ਜੀ, ਅਗਲੀ ਖਬਰ ਲੈ ਲੈਂਦੇ ਹਾਂ, ਉਹ ਹੈਗੀ ਹੈ ਕਿ ਰੋਹਤਕ ਤੋਂ MP ਨੇ ਰਾਮਚੰਦਨ ਬਾਂਗੜਾ, ਪਤਾ ਨਹੀਂ ਛਾਂਗੜਾ, ਇੱਦਾਂ ਦਾ ਉਹਨਾਂ ਦਾ ਕੁਛ ਜਿਹੜਾ ਉਹ ਜਾਂਗੜਾ ਨਾਮ ਹੈ। ਉਹ ਕਹਿੰਦੇ ਕਿ ਜਿਹੜਾ 2021 ਦੇ ਵਿੱਚ ਕਿਸਾਨ ਅੰਦੋਲਨ ਹੋਇਆ ਸੀ, ਉਸ ਕਿਸਾਨ ਅੰਦੋਲਨ ਦੇ ਵਿੱਚ ਤਾਂ 700 ਲੜਕੀਆਂ ਗਾਇਬ ਹੋ ਗਈਆਂ, ਤੇ ਹੁਣ ਉਹਨਾਂ ਨੂੰ ਪਤਾ ਲੱਗਿਆ 4 ਸਾਲ ਹੋ ਗਏ ਉਸ ਅੰਦੋਲਨ ਨੂੰ, ਕੋਈ ਰਿਪੋਰਟ ਉਹਨਾਂ ਕੋਲੇ ਆਈ ਹੋਣੀ ਇੱਦਾਂ ਦੀ ਜਿਸ ਦੇ ਆਧਾਰ ਤੇ ਉਹਨਾਂ ਨੇ ਗੱਲ ਕੀਤੀ ਹੈ। ਹੋ ਸਕਦਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਨਾ ਚਲੇ ਗਏ ਹੁਣ ਉਹ, ਸੈਂਟਰ ਸਰਕਾਰ ਤੋਂ ਕਹਿ ਕੇ ਕੋਈ ਉਹਨਾਂ ਨੇ ਸਿੱਟ ਕਮੇਟੀ ਕਮਿਸ਼ਨ ਵੀ ਨਾ ਬਿਠਾ ਲਿਆ ਹੋਵੇ, ਤੇ ਕਿਉਂਕਿ ਵੱਡਾ ਫਿਕਰ ਹੈ ਉਹਨਾਂ ਦਾ ਕਿ 700 ਕੁੜੀਆਂ ਗਾਇਬ ਹੋਈਆਂ ਨੇ, ਫਿਰ ਲੱਭਣਗੇ ਹੁਣ ਉਹਨਾਂ ਨੂੰ ਉਹ। ਤੇ ਦੂਜਾ ਕਹਿੰਦੇ ਕਿ ਜਿਹੜਾ ਹਰਿਆਣਾ ਦੇ ਵਿੱਚ ਨਸ਼ਾ ਆ ਰਿਹਾ, ਇਹ ਨਸ਼ਾ ਤਾਂ Punjab ਤੋਂ ਆ ਰਿਹਾ, ਤੇ Punjab ਨੂੰ ਕਿਹਾ ਕਿ ਉਹਨਾਂ ਨੇ ਕਿ Punjab ਤੋਂ ਨਸ਼ਾ ਆ ਰਿਹਾ, ਜਿਵੇਂ Punjab ਦੇ ਵਿੱਚ ਫੈਕਟਰੀਆਂ ਨੇ, Punjab ਅਫਗਾਨਿਸਤਾਨ ਹੈ, Punjab ਪਾਕਿਸਤਾਨ ਹੈ, ਜਿਹੜਾ ਹਰਿਆਣਾ ਦੇ ਵਿੱਚ ਨਸ਼ਾ ਭੇਜ ਰਿਹਾ। ਤੇ ਇਹਦੇ ਨਾਲ ਹੀ ਜਿਹੜੀ ਜੁੜੀ ਹੋਈ ਖਬਰ ਹੈ, ਜਿਸ ਕਰਕੇ ਉਹਨਾਂ ਨੇ ਬਿਆਨ ਵੀ ਦਿੱਤਾ ਹੈ ਉਹ, ਕਿਉਂਕਿ ਹੁਣ ਕਿਸਾਨ ਅੰਦੋਲਨ ਚੱਲਦਾ, BJP ਰਿਪੀਟ ਕਰ ਗਈ ਹਰਿਆਣਾ ਦੇ ਵਿੱਚ, ਤੇ ਉਹ MP ਨੇ ਮੌਜੂਦਾ, ਉਹਨਾਂ ਕੋਲ ਬਾਗਡੋਰ ਹੈ। ਤੇ ਉੱਧਰ ਕਿਸਾਨ ਕਹਿੰਦੇ ਕਿ 14 ਨੂੰ ਅਸੀਂ ਫਿਰ ਦਿੱਲੀ ਜਾਵਾਂਗੇ, ਫਿਰ ਅਸੀਂ ਬੈਰੀਕੇਡ ਪੱਟਾਂਗੇ, ਦਿੱਲੀ ਉਹਨਾਂ ਨੇ ਜਾਣ ਨਹੀਂ ਦੇਣਾ, ਜ਼ਖਮੀ ਹੋ ਕੇ ਫਿਰ ਇਹ ਵਾਪਸ ਆ ਜਾਣਗੇ ਜੀ।
ਦੇਖੋ, ਲੋਕਾਂ ਦੇ ਵਿੱਚ ਖੌਫ ਪੈਦਾ ਕਰਨਾ ਹੈ। ਉਹ ਚਾਹੁੰਦੇ ਨੇ ਕਿ ਪਹਿਲਾਂ ਵਾਂਗੂ ਦਿੱਲੀ ਦੇ ਵਿੱਚ ਜਿੱਦਾਂ ਡੇਰੇ ਲੱਗ ਗਏ ਸੀ, ਇੱਦਾਂ ਦਾ ਹੁਣ ਫੇਰ ਨਾ ਸੰਘਰਸ਼ ਇਕੱਠਾ, ਸੰਘਰਸ਼ ਨਾ ਸ਼ੁਰੂ ਹੋ ਜੇ, ਫੇਰ ਨਾ ਇਕੱਠ ਹੋ ਜੇ, ਫੇਰ ਨਾ ਕਿਸਾਨ ਇਕੱਠੇ ਹੋ ਜਾਣ, ਲੋਕ ਇਹਨਾਂ ਦਾ ਫੇਰ ਨਾ ਸਾਥ ਦੇ ਦੇਣ, ਫੇਰ ਨਾ ਮਜਬੂਰ ਹੋ ਜਾਣ, ਹੋਣਾ ਪੈ ਜੇ BJP ਨੂੰ। ਉਸ ਗੱਲੋਂ ਇਹ ਡਰਦੇ ਨੇ। ਉਹ ਖੌਫ ਜਿਹੜਾ ਹੈਗਾ ਆਪਣਾ ਇਹਨਾਂ ਦਾ, ਉਹ ਲੋਕਾਂ ਦੇ ਵਿੱਚ ਪਾਉਣਾ ਚਾਹੁੰਦੇ ਨੇ ਕਿ ਤੁਹਾਡੇ ਨਾਲ ਇੱਦਾਂ ਹੋਊਗਾ। ਜੇ ਹੁਣ ਜਿਵੇਂ 700 ਕੁੜੀਆਂ ਕਹਿ ਤਾਂ ਦਿੱਤੀਆਂ, 700 ਕੁੜੀਆਂ, 700 ਇੱਕ ਅੱਧਾ ਵੀ ਮਾਂ ਬਾਪ ਨਹੀਂ ਅੱਗੇ ਆਇਆ ਕੋਈ ਉੱਠ ਕੇ FIR ਕਰਾ ਦੇ ਕਿ ਮੇਰੀ ਲੜਕੀ ਇਹਨਾਂ ਨੇ ਅਗਵਾ ਕਰ ਲਈ ਜਾਂ ਗਾਇਬ ਹੋ ਗਈ ਮੇਰੀ ਲੜਕੀ। ਹੁਣ ਤੱਕ ਕਿੱਥੇ ਨੇ ਉਹ? ਹੁਣ ਤਾਂ ਚਲੋ ਜਿਹੜਾ ਤੁਸੀਂ ਖਾਲਸਾ ਪ੍ਰਗਟਾਇਆ ਵੀ ਇਹ ਕਿਸੇ ਸਿੱਟ ਨੂੰ ਕਹਿ ਦੇਣਗੇ ਜਾਂ ਉੱਪਰੋਂ ਕੋਈ ਜਾਂਚ ਕਮੇਟੀ ਜਾਂ ਇੱਦਾਂ ਬਿਠਾ ਸਕਦੇ ਨੇ, ਰੋਕਾਂ ਵੀ ਲਵਾ ਸਕਦੇ ਨੇ, ਸੁਪਰੀਮ ਕੋਰਟ 'ਚ ਵੀ ਜਾ ਸਕਦੇ ਨੇ। ਕੋਈ ਉਹ ਇਹਨਾਂ ਦਾ ਇਹੀ, ਇਹਨਾਂ ਨੂੰ ਇਹੀ ਡਰ ਖਾਈ ਜਾਂਦਾ ਹੈ ਕਿ ਜੇ ਫੇਰ ਕਿਸਾਨ ਅੰਦੋਲਨ ਉੱਦਾਂ ਖੜਾ ਹੋ ਗਿਆ, ਸਾਨੂੰ ਔਖਾ ਹੋ ਜਾਣਾ। ਕਿਉਂਕਿ ਹੁਣ ਦੇਸ਼ ਭਰ ਦੇ ਫੇਰ ਦੁਬਾਰਾ ਕਿਸਾਨ ਆਗੂ ਨੇ ਜਾਂ ਜਥੇਬੰਦੀਆਂ ਨੇ, ਉਹ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਕੱਲ੍ਹ ਜਿਵੇਂ ਡੱਲੇਵਾਲ ਉਹਨਾਂ ਨੇ ਖੱਤ ਵੀ ਲਿਖਿਆ ਪ੍ਰਧਾਨ ਮੰਤਰੀ ਨੂੰ।
ਖੂਨ ਦਾ ਅੰਗੂਠਾ ਲਗਾ ਕੇ ਭੇਜਿਆ ਹੈਗਾ, ਮਰਨ ਵਰਤ ਤੇ ਬੈਠੇ ਨੇ, 18ਵੇਂ ਦਿਨ ਹੋ ਗਏ, 18 ਦਿਨ ਹੋ ਗਏ, ਵਜਨ ਵੀ ਘੱਟ ਗਿਆ। ਹੁਣ ਲੋਕਾਂ 'ਚ ਵੀ ਹਮਦਰਦੀ ਜਾ ਰਹੀ ਹੈ ਇਸ ਗੱਲ ਦੀ, ਤੇ ਕਿਸਾਨ ਦੂਜੀ ਜਥੇਬੰਦੀਆਂ ਨੇ ਉਹ ਵੀ ਇੱਕ ਇੱਕ ਦੋ ਦੋ ਕਰਕੇ ਉਹਦੀ ਡੱਲੇਵਾਲ ਉਹਨਾਂ ਦੀ ਪਿੱਠ ਤੇ ਆ ਕੇ ਖੜਨਾ ਸ਼ੁਰੂ ਹੋ ਰਹੀਆਂ ਨੇ, ਸਮਰਥਨ ਕਰਨਾ ਸ਼ੁਰੂ ਕਰ ਰਹੀਆਂ ਨੇ। ਹੁਣ ਅੱਗੇ ਦਿੱਲੀ ਕੂਚ ਵੱਲ ਦਾ ਉਹੀ ਟਰੈਕਟਰ ਮਾਰਚ ਵੀ ਕਰ ਰਹੇ ਨੇ। 16 ਨੂੰ ਸਾਰੇ ਸੂਬਿਆਂ ਦੇ ਵਿੱਚ ਕਿਹਾ ਜਾ ਰਿਹਾ ਕਿ ਜ਼ਿਲ੍ਹਾ ਔਰ ਤਹਿਸੀਲ ਪੱਧਰ ਤੇ ਟਰੈਕਟਰ ਮਾਰਚ ਵੀ ਕੀਤਾ ਜਾਊਗਾ। ਤੇ ਉਹ ਚੀਜ਼ਾਂ ਤੋਂ ਹੁਣ ਫੇਰ ਇਹ ਇੱਕ ਲਹਿਰ ਤੋਂ ਡਰ ਰਹੇ ਨੇ, ਕਿਉਂਕਿ ਉਸ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਸੀਗਾ ਔਰ ਕਿਤੇ ਨਾ ਕਿਤੇ ਕਹਿ ਲਓ ਕਿ ਭਾਜਪਾ ਨੂੰ ਡਰ ਪੈ ਗਿਆ ਸੀ ਕਿ ਸਾਨੂੰ ਹੁਣ ਸੱਤਾ ਤੋਂ ਲਾਂਭੇ ਹੋਣਾ ਪਊਗਾ। ਸੋ ਤਿੰਨ ਖੇਤੀ ਕਾਨੂੰਨ ਵਾਪਸ ਲੈਣੇ ਪੈ ਗਏ ਸੀਗੇ। ਉਹ ਵੱਡਾ ਖਤਰਾ ਭਾਂਪਦਿਆਂ ਇਹ ਇੱਦਾਂ ਦੀਆਂ ਜਿਹੜੀਆਂ ਗੱਲਾਂ ਨੇ ਫੈਲਾਈਆਂ ਜਾ ਰਹੀਆਂ ਨੇ BJP ਵੱਲੋਂ। BJP ਇਹ ਚਾਹੁੰਦੀ ਹੈ ਕਿ ਲੋਕਾਂ ਦੇ ਵਿੱਚ ਡਰ ਪੈਦਾ ਕਰ ਦਿਓ ਕਿ ਤੁਹਾਡਾ ਤਾਂ ਕਤਲ ਕਰ ਦੇਣਗੇ, ਤੁਹਾਨੂੰ ਮਾਰ ਦੇਣਗੇ, ਤੁਹਾਡੀ ਧੀਆਂ ਨਾਲ ਏਦਾਂ ਹੋ ਜਾਊਗਾ। ਜਦ ਕਿ ਲੋਕਾਂ ਨੂੰ ਪਤਾ ਹੈ ਕਿ ਉੱਥੇ ਕਿੰਨੀ ਹਮਦਰਦੀ ਮਿਲੀ ਹੈ ਲੋਕਾਂ ਦੀ, ਜਦੋਂ ਗਏ ਹੈ ਵਾਪਸ ਆਏ ਹੈ ਜਥੇ ਉੱਥੋਂ, ਤਾਂ ਉਹਨਾਂ ਨੇ ਰੋਕਿਆ ਸਗੋਂ ਕਿ ਤੁਸੀਂ ਰੁਕ ਜਾਓ, ਤੁਸੀਂ ਤਾਂ ਸਾਡੇ ਬਹੁਤ ਪਿਆਰ ਇੰਨਾ ਪੈ ਗਿਆ ਸੀ ਲੋਕਾਂ ਨਾਲ ਉਹਨਾਂ ਦਾ। ਤੇ ਉਹ ਚੀਜ਼ਾਂ ਲੋਕ ਜਾਣਦੇ ਨੇ, ਲੇਕਿਨ ਇਹ ਬਿਆਨਬਾਜ਼ੀ ਕਰਕੇ ਕਿਤੇ ਨਾ ਕਿਤੇ ਕਾਨੂੰਨ ਦਾ ਸਹਾਰਾ ਲੈਣ ਲਈ, ਕੋਰਟਾਂ ਦਾ ਸਹਾਰਾ ਲੈਣ ਲਈ ਤੇ ਕਾਨੂੰਨੀ ਤੌਰ ਤੇ ਰੋਕਾਂ ਨੂੰ ਆਉਣ ਲਈ ਕਿਸਾਨ ਅੱਗੇ ਨਾ ਵਧਣ, ਠੀਕ ਹੈ। ਕਿਉਂਕਿ ਕਰਿਆ ਤਾਂ ਇਹਨਾਂ ਨੇ ਆਪ ਹੀ ਸੀ ਸਾਰਾ ਇਲੀਗਲ ਕੰਮ ਤਾਂ ਇਹਨਾਂ ਨੇ ਆਪ। ਹੁਣ ਜੇ ਆਪਾਂ ਕਹਿੰਦੇ ਜਨਤਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਐਕਟ ਕੀ ਗੱਲਾਂ ਕਿਸਾਨਾਂ ਤੇ ਹੋਊਗਾ ਲਾਗੂ? ਜਿਹੜੀ ਇਹਨਾਂ ਨੇ ਸੜਕਾਂ ਪੱਟੀਆਂ ਜਾਂ ਹੋਰ ਟੋਏ ਪੱਟੇ ਨੇ ਜਾਂ ਬੈਰੀਕੇਡ ਲਗਾਏ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂ ਗੋਲੀਆਂ ਚਲਾਤੀਆਂ, ਉਹ ਉਹਨਾਂ ਦਾ ਹਿਸਾਬ ਕੌਣ ਦਊਗਾ? ਉਹ ਚੀਜ਼ਾਂ ਤੋਂ ਡਰਦੇ ਹੋਏ ਇੱਦਾਂ ਦੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈਗੀ ਆ। ਤੇ ਦਿੱਲੀ ਦਾ ਕੂਚ ਕਰਨਾ ਹੀ ਆ, ਉਹ ਕਹਿੰਦੇ ਕਰ ਲੈਣਗੇ ਅਸੀਂ, ਛੋਟੀ ਜਿਹੀ ਗੱਲ ਤਾਂ ਹੈ ਨਹੀਂ ਇਹ। ਹੁਣ ਮਰਨ ਵਰਤ ਤੇ ਬੰਦਾ ਬੈਠਾ ਹੋਵੇ ਤੇ ਮੰਗਾਂ ਜਾਇਜ਼ ਹੋਣ, ਉਹ ਛੋਟੀ ਗੱਲ ਤਾਂ ਹੁੰਦੀ ਨਹੀਂ। ਕਿਤੇ ਨਾ ਕਿਤੇ ਜਾ ਕੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਵੀ ਹੋ ਰਹੀਆਂ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਵੱਡਾ ਸੰਘਰਸ਼ ਹੋ ਸਕਦਾ ਤੇ BJP ਲਈ ਇੱਕ ਵੱਡਾ ਖਤਰਾ ਵੀ ਖੜਾ ਹੋ ਸਕਦਾ ਹੈ।
ਜੀ ਪਰਮਿੰਦਰ ਜੀ, ਅਗਲੀ ਖਬਰ ਹੈਗੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਅਟੈਕ ਹੋਇਆ ਸੀ, ਸਾਰਿਆਂ ਨੂੰ ਪਤਾ ਨਾ ਇਸ ਗੱਲ ਦਾ, ਜਦੋਂ ਉਹ ਲੱਗੀ ਸੇਵਾ ਨਿਭਾ ਰਹੇ ਸੀ ਸ਼੍ਰੀ ਅਕਾਲ ਤਖਤ ਸਾਹਿਬ, ਤਾਂ ਨਰਾਇਣ ਸਿੰਘ ਚੌੜਾ ਨਾਮ ਦਾ ਜਿਹੜਾ ਬੰਦਾ ਸੀ ਉਹ ਗਿਆ, ਉੱਥੇ ਅਟੈਕ ਹੋਇਆ, ਸਾਰਾ ਕੁਛ ਹੋਇਆ। ਉਸ ਤੋਂ ਬਾਅਦ ਲਗਾਤਾਰ ਪੋਲੀਟਿਕਸ ਵੀ ਹੋਈ ਇਸ ਮਾਮਲੇ ਦੇ ਉੱਪਰ। ਹਾਲਾਂਕਿ ਬੜਾ ਸੰਜੀਦਾ ਮੁੱਦਾ ਸੀ Punjab ਦਾ ਇਹ, ਕਿਉਂਕਿ ਉਸ ਘਟਨਾ ਦੇ ਜੋ ਉਹ ਕਰਨ ਗਿਆ ਸੀ ਚੌੜਾ, ਉਸ ਤੋਂ ਬਾਅਦ ਕੀ Punjab ਦਾ ਹੋਣਾ ਸੀ, ਇਹ ਗੱਲ ਸੋਚੀ ਜਾਵੇ ਤਾਂ ਚਿੰਤਾ ਦਾ ਵਿਸ਼ਾ ਹੈ ਇੱਕ।
ਹੁਣ ਦੇਖੋ ਕਿ ਇੱਕ ਤਾਂ ਸਾਡਾ ਮਤਲਬ ਸ਼ੁਰੂ ਤੋਂ ਤਰਾਸਦੀ ਰਹੀ ਹੈ ਕਿ ਬੇਸ਼ੱਕ ਕਹਿੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਜਿਹੜਾ ਇੰਟੈਲੈਕਚੁਅਲ ਲੈਵਲ ਸੀ Punjab ਦੇ ਲੋਕਾਂ ਦਾ ਬੜਾ ਹਾਈ ਸੀ। ਹੁਣ ਤਾਂ Punjab ਦੇ ਵਿੱਚ ਮਤਲਬ ਤੁਸੀਂ ਲਾ ਲਓ ਕਿ ਜਿਹੜੀ ਗੰਭੀਰਤਾ ਵਾਲਾ ਮੁੱਦਾ ਹੁੰਦਾ ਉਹਨੂੰ ਭਾਵੇਂ Punjab ਦੀ ਜਰਨਲਿਜ਼ਮ ਹੈ ਜਾਂ Punjab ਦੀ ਪੋਲਿਟਿਕਸ ਹੈ, ਰਾਜਨੀਤੀ ਹੈ, ਇੱਕ ਤਾਂ ਇਹਨਾਂ ਨੂੰ ਕਿਸੇ ਚੀਜ਼ ਦੀ ਅਹਿਮੀਅਤ ਦਾ ਨਹੀਂ ਪਤਾ, ਇਹਨਾਂ ਨੂੰ ਪਤਾ ਨਹੀਂ ਕਿ ਕਿਸ ਚੀਜ਼ ਦਾ ਕੀ ਰੋਲ ਹੈ। ਇਹਨਾਂ ਦੇ ਭਾਅ ਦੀ ਤਾਂ ਉਹ ਇੱਕ ਨਾਰਮਲ ਗੱਲ ਹੁੰਦੀ ਹੈ, ਕਿਉਂਕਿ ਨਾ ਤਾਂ ਕੁਛ ਦੇਖਿਆ ਨਾ ਕਿਸੇ ਘਟਨਾ ਦਾ ਪਤਾ, ਸਿਰਫ ਉਹਨੂੰ ਇੱਕ ਉਹ ਸ਼ੋਅ ਵਾਂਗ ਲੈ ਕੇ ਚੱਲਦੇ ਨੇ। ਤੇ ਹੁਣ Punjab ਸਰਕਾਰ ਦੇ ਸੁਪਰੀਮੋ ਨੇ ਮਾਨ ਸਾਹਿਬ, ਉਹ ਕਹਿੰਦੇ ਕਿ ਸਾਨੂੰ SGPC ਨੇ ਵੀ ਫੁਟੇਜ ਦੇਣ ਦੇ ਵਿੱਚ ਦਿੱਕਤ ਖੜ੍ਹੀ ਕੀਤੀ, ਇਸ ਕਰਕੇ ਅਸੀਂ ਕੋਰਟ ਗਏ। ਤੇ ਬਾਕੀ ਪੁਲਿਸ ਇਨਵੈਸਟੀਗੇਸ਼ਨ ਹੈ ਜਿਹੜੀ, ਉਹਦਾ ਵੀ ਜਾਂਚ ਦਾ ਵਿਸ਼ਾ ਉਹ ਵੀ ਕਿ ਕਿਸ ਭਾਵਨਾ ਦੇ ਨਾਲ ਅਸੀਂ ਜਿਹੜਾ ਉਹ ਅਟੈਕ ਹੋਇਆ। ਦੂਜੇ ਪਾਸੇ Akali-Dal ਲਗਾਤਾਰ ਪ੍ਰੈਸ ਕਾਨਫਰੰਸਾਂ ਕਰਕੇ ਇਸ ਚੀਜ਼ ਨੂੰ ਕਾਊਂਟਰ ਕਰ ਰਿਹਾ। ਉਹਨਾਂ ਦੇ ਜਿਹੜੇ ਇਲਜ਼ਾਮ ਨੇ ਉਹ ਜਿਹੜੇ ਭੁੱਲਰ ਸਾਹਿਬ ਨੇ, CP ਨੇ ਉੱਥੇ ਦੇ ਅੰਮ੍ਰਿਤਸਰ ਦੇ, ਉਹਨਾਂ ਦੇ ਉੱਪਰ ਵੀ ਹੈਗੇ ਨੇ ਕਿ ਉਹਨਾਂ ਨੇ ਇੱਦਾਂ ਨਹੀਂ ਸੀ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਆਪ ਗੋਲੀ ਚਲਵਾਈ ਹੈ ਸੁਖਬੀਰ ਨੇ ਹਮਦਰਦੀ ਲੈਣ ਦੇ ਲਈ। ਤੇ ਇਸ ਤੋਂ ਇਲਾਵਾ Punjab ਸਰਕਾਰ ਦੇ ਉੱਪਰ ਵੀ ਉਹਨਾਂ ਦੇ ਵੱਡੇ ਸਵਾਲ ਨੇ ਕਿ ਤੁਸੀਂ ਜਿਹੜੀ FIR ਦਰਜ ਕੀਤੀ ਹੈ, FIR ਬੜੇ ਲੋ ਲੈਵਲ ਦੀ ਹੈ, ਉਹ ਤੁਸੀਂ ਭਾਵਨਾ ਵਾਲੀ ਗੱਲ ਕਰ ਰਹੇ ਹੋ ਕਿ ਇੱਕ ਸ਼ਰਧਾਲੂ ਸੀ ਨਰਾਇਣ ਸਿੰਘ ਚੌੜਾ, ਇੱਦਾਂ ਦੇ ਕਰਕੇ ਇਲਜ਼ਾਮ ਲਾਏ ਨੇ। ਸੋ ਕਿੱਥੇ ਖੜੀ ਆ ਹੁਣ ਗੱਲਬਾਤ ਸਾਰੀ ਜੀ?
ਦੇਖੋ, ਇਸ ਗੱਲ ਦੇ ਵਿੱਚ ਕੋਈ ਝੂਠ ਤਾਂ ਹੈ ਨਹੀਂਗਾ। ਜੇ ਗੱਲ ਆਪਾਂ CM Punjab ਦੇ ਜਿਹੜੇ ਭਗਵੰਤ ਸਿੰਘ ਮਾਨ ਉਹਨਾਂ ਦੀ ਗੱਲ ਕਰੀਏ ਕਿ ਉਹ ਕਹਿ ਰਹੇ ਨੇ ਕਿ ਸਾਨੂੰ SGPC ਨੇ ਫੁਟੇਜ ਨਹੀਂ ਮੁਹੱਈਆ ਕਰਾਈ। ਇਹ ਤਾਂ ਗੱਲ 2 ਦਿਨ ਹੋ ਗਏ ਸ਼ਾਇਦ, ਇੱਕ ਲੈਟਰ ਵੀ ਵਾਇਰਲ ਹੋਇਆ ਸੀ, ਉਹ Punjab ਸਰਕਾਰ ਵੱਲੋਂ ਲਿਖਿਆ ਗਿਆ ਸੀ SGPC ਨੂੰ ਫੁਟੇਜ ਵਾਸਤੇ। ਤੇ ਉਹ ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਜਦੋਂ ਖਾਸ ਕਰ ਜਦੋਂ ਦੋਸ਼ ਕਬੂਲੇ ਆ, ਉਦੋਂ ਅਕਾਲ ਤਖਤ ਸਾਹਿਬ ਪੇਸ਼ ਹੋਏ, ਉਦੋਂ ਤੋਂ ਲੈ ਕੇ ਜਾਂ ਉਹ ਤੋਂ ਪਿਛਲੇ ਘਟਨਾਕ੍ਰਮ ਤੋਂ ਲੈ ਕੇ ਜਦੋਂ ਦਾ ਚੱਲ ਰਿਹਾ ਹੈ, ਹਰਜਿੰਦਰ ਸਿੰਘ ਧਾਮੀ ਨਾਲ ਨਾਲ ਰਹੇ ਹੈ। ਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਕੋਈ FIR ਵੀ ਨਹੀਂ ਕਰਵਾਈ ਗਈ, ਕੋਈ ਕਿਸੇ ਥਾਣੇ 'ਚ ਜਾਂ ਕਿਸੇ ਕੋਰਟ ਕਚਹਿਰੀ ਵਾਲਾ ਪਾਸਾ ਰੁਖ ਵੀ ਨਹੀਂ ਕੀਤਾ ਗਿਆ Akali-Dal ਵੱਲੋਂ ਤੇ SGPC ਵੱਲੋਂ। ਇਹ ਹੈਰਾਨ ਕਰਨ ਵਾਲੀਆਂ ਗੱਲਾਂ ਨੇ। ਫੁਟੇਜ ਵਗੈਰਾ ਤਾਂ ਤੁਰੰਤ ਮੁਹੱਈਆ ਕਰਵਾਈ ਜਾਣੀ ਚਾਹੀਦੀ ਸੀਗੀ। ਅਗਰ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਹੈਗਾ, ਇੱਦਾਂ ਅਟੈਕ ਹੋਇਆ ਹੈ, ਜਾਂ ਦਰਬਾਰ ਸਾਹਿਬ ਦਾ ਮਸਲਾ ਕਹਿ ਲਓ, ਤੁਸੀਂ ਕਹਿ ਦਿੰਦੇ ਹੋ ਕਿ ਦਰਬਾਰ ਸਾਹਿਬ ਦੇ ਉੱਤੇ ਇੱਦਾਂ ਗੋਲੀ ਉੱਥੇ ਚੱਲੀ ਹੈ ਪਰਿਸਰ 'ਚ, ਤੇ ਉਹ ਚੀਜ਼ਾਂ ਮੂਹਰੇ ਹੋ ਕੇ ਕਰਨਾ ਚਾਹੀਦਾ ਸੀ ਇਹਨਾਂ ਨੂੰ ਤਾਂ। ਇਹ ਨਾਕਾਮੀ ਹੈ ਇਹਨਾਂ ਦੀ ਇਹ ਗੱਲ ਤਾਂ। ਤੇ ਦੋਸ਼ ਲਾਣੇ ਕਿ ਇੱਦਾਂ ਵੀ ਸਰਕਾਰ ਨਹੀਂ ਕਰ ਰਹੀ ਫਲਾਣਾ, ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਸਵਾਲ ਇਹ ਉੱਠ ਰਿਹਾ ਸੀਗਾ ਕਿ ਚਾਹੇ ਉਹ CP ਦਾ ਬਿਆਨ ਸੀ ਜਾਂ ਲੋਕਾਂ 'ਚ ਆਮ ਗੱਲ ਚੱਲ ਰਹੀ ਹੈ ਕਿ ਹੋ ਸਕਦਾ ਆਪ ਹੀ ਨਾ ਕਰਵਾ ਲਿਆ ਹੋਵੇ ਇੱਦਾਂ ਦਾ, ਉਹਨਾਂ ਨੂੰ ਕਿਤੇ ਨਾ ਕਿਤੇ ਤੂਲ ਮਿਲਦਾ ਇੱਦਾਂ ਦੀਆਂ ਗੱਲਾਂ ਨੂੰ। ਜੇ ਇਹ ਗੱਲਾਂ ਵਿਚਾਰੀਆਂ ਜਾਣ ਕਿ ਇਹਨਾਂ ਨੇ ਪਹਿਲ ਕਿਉਂ ਨਹੀਂ ਕੀਤੀ, ਇਹ ਤਾਂ ਸਗੋਂ ਸਰਕਾਰ ਨੂੰ ਨਾਲ ਲੈ ਕੇ ਜਾਂ ਕਿਸੇ ਤਰੀਕੇ ਨਾਲ ਹਰ ਇੱਕ ਚੀਜ਼ ਮੁਹੱਈਆ ਕਰਵਾਉਂਦੇ।
ਸਬੂਤ ਇਕੱਠੇ ਕਰਦੇ। ਉਹ ਮਜੀਠੀਆ ਤੁਰੰਤ ਪ੍ਰੈਸ ਕਾਨਫਰੰਸ ਤਾਂ ਕਰਨ ਬੈਠ ਗਏ ਕਿ ਇਹਦੇ ਤੇ ਇੰਨੇ ਕੇਸ ਚੱਲਦੇ ਨੇ ਜੀ, ਬਾਜਵਾ ਦੇ ਭਰਾ ਦਾ, ਉਹਨਾਂ ਦੇ ਸੁੱਖੀ ਰੰਧਾਵਾ ਦੇ ਭਰਾ ਦਾ ਨਜ਼ਦੀਕੀ ਹੈ ਜੀ, ਚੰਨੀ ਨਾਲ ਸੰਬੰਧ ਨੇ ਜੀ ਇਹਦੇ ਭਰਾ ਦੇ, ਕੁਛ ਏਦਾਂ ਕਰਕੇ। ਤੇ ਉਹ ਚੀਜ਼ਾਂ ਕਰਨ ਨਾਲੋਂ ਚਾਹੀਦਾ ਤਾਂ ਇਹ ਸੀ ਕਿ ਕਾਨੂੰਨੀ ਤੌਰ ਤੇ ਇਸ ਮਸਲੇ ਦੀ ਪੈਰਵੀ ਕੀਤੀ ਜਾਂਦੀ, ਹਰ ਇੱਕ ਸਬੂਤ, ਹਰ ਇੱਕ ਚੀਜ਼ ਇਕੱਠੀ ਕਰਕੇ ਅੱਗੇ ਦਿੱਤੀ ਜਾਂਦੀ, ਤਾਂ ਕਿ ਕੇਸ ਲੜਨਾ ਸੌਖਾ ਹੁੰਦਾ। ਤੇ ਜਿਹੜੀ ਭਾਵਨਾ ਦੀ ਗੱਲ ਕਰਦੇ ਕਿ ਕਿਸ ਭਾਵਨਾ ਤਹਿਤ, ਉਹ ਵੀ ਲੋਕਾਂ ਦੇ ਵਿੱਚ ਵਿਚਾਰ ਹੋਰ ਨੇ, ਪਾਰਟੀ ਦੇ ਹੋਰ ਨੇ, ਪੁਲਿਸ ਦੇ ਹੋਰ ਨੇ, ਸਰਕਾਰ ਦੇ ਹੋਰ ਨੇ। ਗੱਲ ਮਤਲਬ ਸਮਝ 'ਚ ਨਹੀਂ ਆਉਂਦੀ ਕਿ ਕੀ ਕਰਿਆ ਜਾਂ ਕਰਵਾਇਆ, ਕਿਹਨੇ ਕਰਵਾਇਆ, ਕੀ ਸੀ। ਜੇ ਪਿਛਲੇ ਇੰਟਰਵਿਊ ਸੁਣੇ ਜਾਂ ਚੱਲ ਰਹੀਆਂ ਨੇ ਜਿਹੜੀਆਂ ਵਾਇਰਲ ਹੋਈਆਂ ਨੇ ਨਰਾਇਣ ਸਿੰਘ ਚੌੜਾ ਦੀਆਂ, ਉਹ ਤੋਂ ਐਂ ਮਤਲਬ ਲੱਗਦਾ ਕਿ ਸ਼ਾਇਦ ਗੁੱਸਾ ਆਇਆ ਕਿਸੇ ਗੱਲ ਤੋਂ ਤੇ ਤਸ਼ੱਦਦ ਵੀ ਹੋਇਆ ਬੰਦੇ ਤੇ, ਹੋ ਸਕਦਾ ਉਹ ਗੱਲ ਹੋਵੇ। ਪਰ ਗੱਲ ਹੈ ਕਿ ਥਾਂ ਸਮਾਂ ਏਦਾਂ ਦਾ ਚੁਣਿਆ ਜਾਣਾ, ਇਹ ਕੁਐਸਚਨ ਤਾਂ ਖੜੇ ਕਰਦਾ ਹੀ ਏਦਾਂ ਦੇ। ਸੋ ਦੇਖੋ ਹੁਣ ਫੁਟੇਜ ਮਿਲਦੀ ਹੈ ਜਾਂ ਨਹੀਂ ਮਿਲੀ, ਜਾਂ ਪਹੁੰਚਾ ਦੀ ਉਹਨਾਂ ਨੇ, ਤੇ ਅੱਗੇ ਕੀ ਮਸਲਾ ਕੋਰਟ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਸੀਐਮ ਨੇ ਵੀ ਕਹਿ ਤਾ Punjab ਦੇ ਨੇ ਕਿ ਬਕਾਇਦਾ ਤੌਰ ਤੇ ਨਿਰਪੱਖ ਜਾਂਚ ਹੋਊ, ਅਸਲ ਭਾਵਨਾ ਜਿਹੜੀ ਹੈਗੀ ਉਹ ਸਾਹਮਣੇ ਜਲਦੀ ਸਪਸ਼ਟ ਕਰ ਦਿੱਤੀ ਜਾਊਗੀ। ਤੇ ਪੁਲਿਸ ਵੀ ਲੱਗੀ ਹੋਈ ਹੈ, ਦੇਖੋ ਹੁਣ ਮਾਮਲਾ ਕਿੱਧਰ ਨੂੰ ਜਾਂਦਾ ਹੈ, ਨੇੜੇ ਲੱਗਦਾ ਕਿ ਨਹੀਂ। ਬਕਾਇਦਾ ਤੌਰ ਤੇ ਕੋਰਟ ਨੇ 2-3 ਵਾਰ ਰਿਮਾਂਡ ਵੀ ਦਿੱਤਾ ਹੈ, ਪਰ ਫਿਲਹਾਲ ਜਿਹੜੇ ਹੈਗੇ ਕੁਝ ਤੱਥ, ਜਿਹੜੇ ਕੁਝ ਵੀ ਤੱਥ ਹੈ ਉਹ ਸਾਹਮਣੇ ਨਹੀਂ ਆ ਸਕੇ ਹੈ। ਜੀ।
ਬਿਲਕੁਲ, ਦੇਖੋ ਜੇਕਰ ਉੱਥੇ ਕੋਈ ਅਣਹੋਣੀ ਵਾਪਰ ਜਾਂਦੀ ਤਾਂ ਦੁਨੀਆ ਨੂੰ ਕੀ ਮੈਸੇਜ ਆਉਂਦਾ ਕਿ ਅਕਾਲ ਤਖਤ ਜਿਹੜੇ ਜਾਂਦੇ ਲੋਕ ਉਹ ਮਾਰੇ ਜਾਂਦੇ ਨੇ। ਪਿੱਛੇ ਜਿਹੇ ਵੀ ਇੱਕ ਘਟਨਾ ਵਾਪਰੀ ਸੀ ਕਿ ਹੁਣ ਤਾਂ ਆਪਣਿਆਂ ਨੇ ਹੀ ਆਪਣਾ ਮਾਰਤਾ ਉੱਥੇ। ਤੋਂ ਉਸ ਤੋਂ ਇਲਾਵਾ ਫਿਰ Punjab ਤਾਂ ਹੈਗਾ ਹੀ ਹੈ, ਕਿਸ ਤਰੀਕੇ ਦੇ ਨਾਲ Punjab ਨੂੰ ਡੋਮੀਨੇਟ ਕਰਨਾ ਸੀ, ਉਹ ਸਾਰੀਆਂ ਚੀਜ਼ਾਂ ਹੈਗੀਆਂ ਨੇ। ਸੋ ਪਰਮਿੰਦਰ ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ Gurjinder।
ਦੋਸਤੋ, ਅੱਜ ਦੀਆਂ ਖਬਰਾਂ ਤੇ ਗੱਲਬਾਤ ਕੀਤੀ। ਤੁਸੀਂ ਆਪਣੀ ਜਿਹੜੀ ਫੀਡਬੈਕ ਹੈ, ਇਹ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਤੁਸੀਂ ਕੀ ਵਿਚਾਰ ਰੱਖਦੇ ਹੋ ਇਹਨਾਂ ਗੱਲਾਂ ਬਾਤਾਂ ਬਾਰੇ, ਜਿਹੜੀਆਂ ਖਬਰਾਂ ਤੇ ਅਸੀਂ ਵਿਚਾਰ ਰੱਖੇ। ਧੰਨਵਾਦ।